ਅੱਜ ਦੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਆ, ਜਿਹਦੀ ਪ੍ਰਧਾਨਗੀ ਮੰਡਲ ਦੇ ਵਿੱਚ ਮੈਂ ਹਰਿੰਦਰ ਸਿੰਘ ਲੱਖੋਵਾਲ, ਸਰਦਾਰ ਮਨਜੀਤ ਸਿੰਘ ਧਨੇਰ, ਸਰਦਾਰ ਫਰਮਾਨ ਸਿੰਘ ਸੰਧੂ, ਤਿੰਨ ਮੈਂਬਰ ਦੀ ਅੱਜ ਅਸੀਂ ਇਹ ਟੀਮ ਦੇ ਵਿੱਚ ਸ਼ਾਮਲ ਹੋਏ ਹਾਂ। ਜਿਹੜੇ ਅਹਿਮ ਕੁਝ ਫੈਸਲੇ ਮੀਟਿੰਗ ਵਿੱਚ ਲਏ ਗਏ ਨੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਜਿਹੜਾ ਅਸੀਂ ਪਿਛਲੀ ਮੀਟਿੰਗ ਦੇ ਵਿੱਚ ਵੀ ਕਿਹਾ ਸੀ ਵੀ ਸੰਯੁਕਤ ਕਿਸਾਨ ਮੋਰਚਾ ਭਾਜਪਾ ਤੋਂ ਸਵਾਲ ਪੁੱਛੂਗਾ, ਉਹ 11 ਸਵਾਲ ਅਸੀਂ ਪ੍ਰੈਸ ਰਾਹੀਂ ਭੇਜ ਵੀ ਦਿੱਤੇ ਆ ਤੇ ਉਹਦਾ ਅੱਜ ਐਲਾਨ ਕਰਤਾ ਵੀ 1 ਲੱਖ ਪੋਸਟਰ ਅਸੀਂ ਬਣਾ ਕੇ ਹਰ ਪਿੰਡ ਦੀ ਸੱਥ 'ਚ, ਹਰ ਪਿੰਡਾਂ ਦੇ ਵਿੱਚ ਲਾਵਾਂਗੇ ਤੇ ਜਿਹੜਾ ਵਿਰੋਧ ਆ ਉਹ ਪੂਰਨ ਸ਼ਾਂਤਮਈ ਹੋਊਗਾ। ਜਿੱਥੇ ਵੀ ਕੋਈ ਇਹਨਾਂ ਦਾ ਲੀਡਰ ਆਉਂਦਾ, ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਤੇ ਉਹਨਾਂ ਤੋਂ ਸਵਾਲ ਪੁੱਛਣ ਤੱਕ ਸੀਮਿਤ ਹੋਊਗਾ। ਤੇ ਅਸੀਂ ਪਿੰਡਾਂ ਦੇ ਵਿੱਚ ਆਮ ਲੋਕਾਂ ਨੂੰ, ਆਮ ਕਿਸਾਨਾਂ ਨੂੰ, ਆਮ ਲੋਕਾਂ ਨੂੰ ਲਾਮਬੰਦ ਕਰਾਂਗੇ ਕਿ ਉਹ ਆਮ ਜਿਹੜੇ ਆ ਸਵਾਲ ਜਿਹੜੇ ਸਾਡੇ ਨੇ 11 ਸਵਾਲ ਨੇ, ਉਹ ਭਾਜਪਾ ਦੇ ਜਿਹੜੇ ਲੀਡਰ ਆਉਂਦੇ ਨੇ ਉਹਨਾਂ ਤੋਂ ਪੁੱਛਣਗੇ ਤੇ ਉਹਨਾਂ ਤੋਂ ਜਵਾਬ ਲੈਣਗੇ। ਇਹਨਾਂ ਨੂੰ ਅਸੀਂ ਪੂਰਨ ਸ਼ਾਂਤਮਈ ਢੰਗ ਦੇ ਨਾਲ ਕਰਾਂਗੇ, ਕੋਈ ਹਿੰਸਕ ਹੋਣ ਵਾਲੀ ਗੱਲ ਨਹੀਂ ਕਰਾਂਗੇ। ਅਸੀਂ ਬੇਨਤੀ ਕਰਦੇ ਹਾਂ ਕੋਈ ਵੀ ਇਸੇ ਤਰੀਕੇ ਨਾਲ ਹਿੰਸਕ ਨਾ ਹੋਇਆ ਜਾਵੇ ਤੇ ਨਾ ਹੀ ਕਿਸੇ ਨੂੰ ਰੋਕਿਆ ਜਾਵੇ, ਨਾ ਹੀ ਕਿਸੇ ਨੂੰ ਧਾਰਮਿਕ ਜਗ੍ਹਾ ਜਾਣ ਤੋਂ, ਨਾ ਹੀ ਕਿਸੇ ਦੇ ਘਰ ਜਾਣ ਤੋਂ ਇਸ ਤਰ੍ਹਾਂ ਅਸੀਂ ਨਹੀਂ ਰੋਕਾਂਗੇ। ਅਸੀਂ ਤਾਂ ਸਿਰਫ ਪਿੰਡਾਂ ਵਿੱਚ ਆਉਣ ਤੇ ਉਹਨਾਂ ਨੂੰ ਸਵਾਲ ਕਰਾਂਗੇ ਤੇ ਕਾਲੀਆਂ ਝੰਡਿਆਂ ਨਾਲ ਉਹਨਾਂ ਨੂੰ ਦਿਖਾਵਾਂਗੇ।
ਉਹ ਵੀ ਚਾਲ ਚੱਲ ਰਹੇ ਆ।
ਦੂਸਰੀ ਇਹ ਜਿਹੜੀ ਆ ਭਾਜਪਾ ਵਾਲੇ ਕੁਝ ਚਾਲਾਂ ਵੀ ਚੱਲ ਰਹੇ ਆ, ਜਾਣ ਕੇ ਮੁੱਦਾ ਬਣਾ ਰਹੇ ਆ ਵੀ ਅਸੀਂ ਧਾਰਮਿਕ ਜਗ੍ਹਾ ਤੇ ਜਾ ਰਹੇ ਆ, ਅਸੀਂ ਕਿਸੇ ਦੇ ਘਰੇ ਜਾ ਰਹੇ ਆ, ਉਹ ਸਾਨੂੰ ਰੋਕਿਆ ਜਾ ਰਿਹਾ। ਇਹ ਜੀ ਅਸੀਂ ਕੋਈ ਗੱਲ ਨਹੀਂ, ਇਹਦੀ ਅਸੀਂ ਨਿੰਦਾ ਕਰਦੇ ਹਾਂ। ਅਸੀਂ ਤਾਂ ਸਿਰਫ ਆਪਦੇ ਸਵਾਲਾਂ ਦੇ ਜਵਾਬ ਲੈਣੇ ਆ। ਦੂਸਰਾ, ਕੋਈ ਵੀ ਜਾਂ ਲੀਡਰ ਆਉਂਦਾ ਸਾਡੇ ਕੋਲ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਆਉਂਦਾ, ਐਸਕੇਐਮ ਨੇ ਐਲਾਨ ਕੀਤਾ ਹੋਵੇ, ਭਾਵੇਂ ਪ੍ਰਧਾਨ ਮੰਤਰੀ ਆਵੇ ਜਾਂ ਕੋਈ ਵੱਡਾ ਲੀਡਰ ਆਵੇ, ਉਹਦਾ ਵੀ ਸ਼ਾਂਤਮਈ ਢੰਗ ਦੇ ਨਾਲ ਕਾਲੀਆਂ ਝੰਡੀਆਂ ਦਿਖਾ ਕੇ ਸ਼ਾਂਤਮਈ ਢੰਗ ਦੇ ਨਾਲ ਉਹਦਾ ਵੀ ਵਿਰੋਧ ਜਿਹੜਾ ਕੀਤਾ ਜਾਊਗਾ। ਇਹ ਅੱਜ ਦੇ ਫੈਸਲੇ ਨੇ। ਦੂਸਰੀ ਸਾਡੀ ਜਿਹੜੀ 21 ਤਰੀਕ ਨੂੰ ਜਿਹੜੀ ਕਿਸਾਨ ਪੰਚਾਇਤ ਜਿਹੜੀ ਅਸੀਂ ਜਗਰਾਉਂ ਚ ਕਰਨ ਜਾ ਰਹੇ ਆ, ਉਹ ਮਹਾ ਪੰਚਾਇਤ, ਉਹਦੇ ਲਈ ਵੀ ਇੱਕ ਕਮੇਟੀ ਬਣ ਗਈ ਆ, ਜਿਹਦੀ ਪ੍ਰਬੰਧਕ ਕਮੇਟੀ ਦੇ ਵਿੱਚ 8 ਮੈਂਬਰ ਲਏ ਗਏ ਨੇ। ਉਹ ਮੈਂਬਰਾਂ ਦੇ ਨਾਂ ਵੀ ਤੁਹਾਨੂੰ ਦੱਸ ਦਿੰਨੇ ਆ। ਦੋ ਹੀ ਕਮੇਟੀਆਂ, ਸੰਚਾਲਨ ਕਮੇਟੀ ਵੀ ਬਣ ਗਈ ਆ, ਉਹ ਜਿਹੜੇ ਸਾਰੇ ਪ੍ਰਬੰਧ ਕਰੂਗੀ। ਲੱਖਾਂ ਕਿਸਾਨਾਂ ਦੀ ਡਿਊਟੀ ਲੱਗ ਗਈ ਆ, ਲੰਗਰ ਕਮੇਟੀਆਂ ਬਣ ਗਈਆਂ ਨੇ। ਪੂਰਨ ਤੌਰ ਦੇ ਉੱਪਰ ਅਸੀਂ ਉਹ ਇੱਕ ਵੱਡੀ ਮਹਾ ਪੰਚਾਇਤ ਕਰਾਂਗੇ। ਉਹਦੇ ਲਈ ਤੁਹਾਨੂੰ ਮਨਜੀਤ ਧਨੇਰ ਜੀ ਜਿਹੜੀ ਕਿਸਾਨ ਪੰਚਾਇਤ ਬਾਰੇ ਦੱਸਣਗੇ।
ਪ੍ਰੈਸ ਵਾਲੇ ਸਾਥੀਆਂ ਨੂੰ ਬੇਨਤੀ ਆ ਵੀ ਕੁਝ ਲੱਖੋਵਾਲ ਸਾਹਿਬ ਨੇ ਗੱਲਾਂ ਰੱਖੀਆਂ ਨੇ, ਜਿਹਦੇ ਵਿੱਚੋਂ ਇੱਕ ਗੱਲ ਦਾ ਫਰਕ ਲੱਗਦਾ ਸੀ, ਜਿਹੜੀ ਭਾਜਪਾ ਵਾਲੀ ਚਾਲ ਆ ਇੱਕ, ਖਾਸ ਕਰਕੇ ਉਹਦੇ ਜਿਹੜੇ ਐਮਪੀ ਆ ਮਤਲਬ ਜਿਹੜਾ ਫਰੀਦਕੋਟ ਤੋਂ ਖੜਾ ਹੈ, ਉਹ ਇਹ ਲੈ ਕੇ ਆ ਰਿਹਾ ਵੀ ਜਿਵੇਂ ਜਿਹੜੇ ਕਿਸਾਨ ਹੈ ਉਹ ਉਹਦਾ ਮਜ਼ਦੂਰ ਹੋਣ ਕਰਕੇ ਵਿਰੋਧ ਕਰ ਰਹੇ ਆ। ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਜਾਤ ਦੇ ਆਧਾਰ ਤੇ ਕਿਸੇ ਨੂੰ ਵਿਰੋਧ ਕਰਨ ਵਾਲੀ ਸਾਡਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨਾ। ਕੈਂਡੀਡੇਟ ਉਹਦਾ ਮਜ਼ਦੂਰਾਂ ਦਾ ਵੀ ਹੋ ਸਕਦਾ, ਕਿਸਾਨਾਂ ਦਾ ਵੀ ਹੋ ਸਕਦਾ, ਧਰਮ ਉਹਦਾ ਕੋਈ ਹੋ ਸਕਦਾ। ਅਸੀਂ ਨਾ ਤਾਂ ਧਾਰਮਿਕ ਤੌਰ ਤੇ ਕਿਸੇ ਨਾਲ ਵਿਤਕਰਾ, ਨਾ ਜਾਤ ਦੇ ਤੌਰ ਤੇ ਵਿਤਕਰਾ। ਸਾਡੇ ਸਵਾਲ ਆ ਜਿਹੜੇ ਉਹ ਬੀਜੇਪੀ ਦੇ ਆਗੂ ਹੋਣ ਕਰਕੇ ਉਹਨਾਂ ਨੂੰ ਕਰ ਰਹੇ ਆ। ਇੱਕ ਤਾਂ ਇਹ ਅਸੀਂ ਸਾਫ਼ ਕਰ ਦਈਏ। ਦੂਜੀ ਗੱਲ ਆ ਵੀ ਅਸੀਂ ਪਿੰਡਾਂ ਦੇ ਵਿੱਚ ਵੱਡੀਆਂ ਫਲੈਕਸਾਂ, ਹਰ ਪਿੰਡ ਦੇ ਵਿੱਚ ਚਾਰ ਚਾਰ ਫਲੈਕਸਾਂ ਪ੍ਰਚਾਰ ਦੇ ਪੱਖੋਂ ਭੇਜਤੀਆਂ ਨੇ। ਉਹ 2-4 ਦਿਨਾਂ ਦੇ ਵਿੱਚ ਹੀ ਸਾਰੇ ਪਿੰਡਾਂ ਦੇ ਵਿੱਚ ਲੱਗ ਜਾਣਗੀਆਂ, ਜਿਹਦੇ ਤੇ ਸਾਡੇ ਇਹ 11 ਸਵਾਲ ਹੋਣਗੇ। ਉਹ 11 ਸਵਾਲਾਂ ਤੋਂ ਲੋਕ ਸਿੱਖਿਅਤ ਹੋਣਗੇ। ਉਦੋਂ ਅੱਗੇ ਅਸੀਂ ਇਹ ਬਣਾਇਆ ਵੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਮੀਟਿੰਗਾਂ ਕਰਾਵਾਂਗੇ, ਲੋਕਾਂ ਨੂੰ ਭਾਜਪਾ ਦੀਆਂ ਹੁਣ ਤੱਕ ਦੀਆਂ ਲੋਕ ਮਾਰੂ ਚਾਲਾਂ, ਕਿਵੇਂ ਉਹਨੇ ਹੁਣ ਤੱਕ ਮਤਲਬ ਧਰਮ ਦਾ ਪੱਤਾ ਖੇਡਿਆ, ਕਿਵੇਂ ਮਨੀਪੁਰ ਦੇ ਵਿੱਚ ਔਰਤਾਂ ਨੂੰ ਨੰਗਿਆਂ ਕਰਕੇ ਫੇਰਿਆ, ਅੱਜ ਉਹ ਦਲਿਤਾਂ ਦੇ ਮਤਲਬ ਪੱਖੀ ਹੋਣ ਦਾ ਕਿਵੇਂ ਪਖੰਡ ਕਰਦੇ ਆ, ਇਹ ਸਾਰਾ ਜਿਹੜਾ ਉਹਨਾਂ ਦਾ ਪਿਛਲਾ ਕਿਰਦਾਰ ਹੈ ਉਹ ਨੰਗਾ ਕਰਾਂਗੇ। ਕਿਵੇਂ ਸਾਡੀਆਂ ਪਹਿਲਵਾਨ ਧੀਆਂ ਨੂੰ ਦਿੱਲੀ ਦੇ ਵਿੱਚ ਬੇਇਨਸਾਫੀ ਹੋਈ ਆ ਉਹਨਾਂ ਨਾਲ, ਉਹਦੇ ਤੇ ਵੀ ਉਦੋਂ ਸੰਯੁਕਤ ਕਿਸਾਨ ਮੋਰਚਾ ਬੋਲਿਆ ਸੀ। ਅੱਜ ਉਹ ਸਾਰੀਆਂ ਗੱਲਾਂ ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ। ਅੱਜ ਸਾਡਾ ਫੈਸਲਾ ਤੈਅ ਹੋ ਗਿਆ। ਉਸ ਤੋਂ ਅੱਗੇ ਸਾਡੀ ਹੈਗੀ ਆ ਜਿਹੜੀ 21 ਮਈ ਦੀ ਜਗਰਾਉਂ ਦੇ ਵਿੱਚ ਭਾਜਪਾ ਵਿਰੋਧੀ ਰੈਲੀ ਹੋ ਰਹੀ ਆ, ਉਹਦੇ ਪ੍ਰਬੰਧ ਤਕਰੀਬਨ ਤਕਰੀਬਨ ਅਸੀਂ ਪੂਰੇ ਕਰ ਲਏ ਨੇ। ਅਸੀਂ ਪਹਿਲਾਂ ਜੋ ਅੰਗਿਆ ਸੀ ਉਹਦੇ ਨਾਲੋਂ ਖਰਚੇ ਥੋੜ੍ਹੇ ਜਿਹੇ ਹੋਰ ਵਧਾਏ ਨੇ, ਕਿਉਂਕਿ ਸਾਨੂੰ ਇਹ ਸੰਭਾਵਨਾ ਬਣ ਗਈ ਵੀ ਲੋਕ ਉਹਨਾਂ ਦੇ ਵਿਰੋਧ ਦੇ ਵਿੱਚ ਉਦੋਂ ਵੱਡੇ ਇਕੱਠ ਹੋਣਗੇ, ਥੱਲਿਓਂ ਸਾਨੂੰ ਹੁੰਗਾਰਾ ਮਿਲ ਰਿਹਾ, ਉਹਦੇ ਅਸੀਂ ਖਰਚੇ ਖੁਰਚਿਆਂ 'ਚ ਹੋਰ ਬੜੋਤਰੀ ਕਰ ਲਈ ਆ। ਤੇ ਸਾਰੇ ਪ੍ਰਬੰਧਾਂ ਵਾਸਤੇ ਕਮੇਟੀਆਂ ਬਣ ਚੁੱਕੀਆਂ, ਲੱਖੋਵਾਲ ਸਾਹਿਬ ਨੇ ਤੁਹਾਨੂੰ ਪੜ੍ਹ ਕੇ ਦੱਸੀਆਂ ਨੇ। ਪ੍ਰਬੰਧਕ ਕਮੇਟੀਆਂ ਬਣ ਗਈਆਂ, ਜਿਹੜੇ 'ਚ 10-11 ਜਥੇਬੰਦੀਆਂ ਨੇੜਲੀਆਂ ਨੇ, ਉਹ ਸਾਰੇ ਪ੍ਰਬੰਧ ਕਰਨਗੀਆਂ। ਟੈਂਟ ਦਾ ਜਾਂ ਜਿਹੜੇ ਸਪੀਕਰਾਂ ਦਾ ਜਾਂ ਪੱਖਿਆਂ ਦਾ ਜਿਹੜਾ ਕਰਨਾ, ਉਹ ਸਾਰਾ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ। ਲੰਗਰ ਪਾਣੀ ਦਾ ਜਿੰਨਾ ਵੀ ਹੋ ਸਕਿਆ ਉਹਦਾ ਅਸੀਂ ਅੱਜ ਵਿਚਾਰ ਲਿਆ। ਪਾਣੀ ਦੀਆਂ ਟੈਂਕੀਆਂ ਦੂਰੋਂ ਦੂਰੋਂ ਆਉਣਗੀਆਂ ਕਿਉਂਕਿ ਵੱਡਾ ਇਕੱਠ ਹੈ। ਤੇ ਇਸ ਤੋਂ ਅੱਗੇ ਜਿਹੜੇ ਦੂਜੇ ਵਰਗ ਵੀ ਹੈ, ਅਸੀਂ ਇਹ ਇਕੱਲੇ ਕਿਸਾਨ ਨਹੀਂ ਹੋਵਾਂਗੇ, ਕਿਉਂਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਭਾਜਪਾ ਲੈ ਕੇ ਆਈ ਸੀ, ਜਿਹੜਾ ਨੂੰ ਅੱਜ ਟੇਢੇ ਢੰਗ ਨਾਲ ਉਹ ਲਾਗੂ ਕਰ ਰਹੀ ਆ, ਉਹਦੇ ਵਿੱਚ ਮਜ਼ਦੂਰਾਂ ਨੂੰ ਵੀ ਮਾਰ ਰਹੀ ਸੀ, ਆੜ੍ਹਤੀਆਂ ਨੂੰ ਵੀ ਮਾਰ ਰਹੀ ਸੀ, ਕੋਈ ਵੀ ਕਿਰਤੀ ਹੱਥ ਸੀ ਜਿਹੜਾ ਉਹਦੇ ਤੇ ਹੱਲਾ ਹੋਣਾ ਸੀ। ਅਸੀਂ ਸਾਰਿਆਂ ਤੱਕ ਗੱਲ ਲੈ ਕੇ ਜਾਵਾਂਗੇ, ਉਹਨਾਂ ਦੀ ਵੀ ਸ਼ਮੂਲੀਅਤ ਇਸ ਇਕੱਠਾਂ ਦੇ ਵਿੱਚ ਕਰਾਵਾਂਗੇ। ਤੇ ਇਸ ਤੋਂ ਅੱਗੇ ਆ ਤਿਆਰੀਆਂ ਤਕਰੀਬਨ ਤਕਰੀਬਨ ਸਾਡੀਆਂ ਚੱਲ ਰਹੀਆਂ ਨੇ। ਵੱਡੀ ਤਿਆਰੀ ਸਾਡੀ ਇਹ ਆ ਵੀ ਅਸੀਂ ਪਿੰਡਾਂ ਦੇ ਵਿੱਚੋਂ ਜਿਹੜੇ ਇਹਦੇ ਪੈਰ ਉਖਾੜਦੇ ਉਹ ਸਾਡਾ ਪ੍ਰਚਾਰ ਕਰਕੇ ਸਾਰੀਆਂ ਜਥੇਬੰਦੀਆਂ ਨੇ ਆਪੋ ਆਪ ਦਾ ਫੈਸਲਾ ਕਰ ਲਿਆ। ਜਿਵੇਂ ਕਈ ਜਥੇਬੰਦੀਆਂ ਨੇ ਵੱਡੀਆਂ ਮੀਟਿੰਗਾਂ ਸੱਦ ਕੇ ਪੰਜਾਬ ਪੱਧਰ ਦੀਆਂ ਕਿਵੇਂ ਲਿਜਾਣਾ ਉਹ, ਜਾਂ ਜਿਹੜਾ 5 ਤਰੀਕ ਆ, 5 ਮਈ ਦੀ ਅਸੀਂ ਜ਼ਿਲ੍ਹਾ ਪੱਧਰੀ ਮੀਟਿੰਗ ਸਾਰੇ ਸੰਯੁਕਤ ਮੋਰਚੇ ਦੇ ਸਾਰੇ ਪੰਜਾਬ ਦੇ ਵਿੱਚ ਰੱਖ ਲਈ।
5 ਮਈ।
ਉਹਦੇ ਤੇ ਪਲਾਨ ਜਿਹੜੀ ਉਹ, ਕਿਉਂਕਿ ਸਾਡੇ ਇਸ ਵਿਰੋਧ ਨੂੰ ਉਹ ਭੜਕਾਊ ਬਣਾਉਣਾ ਚਾਹੁੰਦੇ ਨੇ, ਅਸੀਂ ਇਹਨੂੰ ਸ਼ਾਂਤਮਈ ਰੱਖਣਾ, ਉਸ ਤੇ ਵਰਕਰਾਂ ਨੂੰ ਟ੍ਰੇਨਿੰਗ ਦੇਵਾਂਗੇ, ਸ਼ਾਂਤਮਈ ਰਹਿ ਕੇ ਉਹਨਾਂ ਦਾ ਵਿਰੋਧ ਕਰਨਾ। ਵਿਰੋਧ ਲਾਜ਼ਮੀ ਹੋਊਗਾ ਕਿਉਂਕਿ ਵਿਰੋਧ ਦਾ ਖਜ਼ਾਨਾ ਸਾਡੇ ਕੋਲੇ ਉਹਨਾਂ ਨੇ ਬਹੁਤ ਛੱਡਿਆ ਹੋਇਆ ਹੁਣ ਤੱਕ, ਜਿਹੜਾ ਧੱਕੇ ਧੋੜੇ ਕੀਤੇ ਆ ਉਹਨਾਂ ਨੇ, ਚਾਹੇ ਉਹ ਔਰਤ ਫਰੰਟ ਹੋਵੇ, ਚਾਹੇ ਮਤਲਬ ਮਜ਼ਦੂਰ ਹੋਣ, ਚਾਹੇ ਧਰਮ ਦੇ ਨਾਂ ਤੇ ਜਿਹੜੇ ਘੱਟ ਗਿਣਤੀਆਂ ਦੇ ਲੋਕ ਨੇ ਉਹਨਾਂ ਨਾਲ ਹੋਵੇ, ਉਹ ਸਾਰਾ ਕੁਝ ਸਾਡੇ ਕੋਲੇ ਖਜ਼ਾਨਾ ਬਹੁਤ ਹੈ। ਲੋਕ ਸਾਡੀ ਇਸ ਗੱਲ ਨੂੰ ਸੁਣ ਰਹੇ ਆ, ਅਸੀਂ ਠਰਮੇ ਨਾਲ ਲੈ ਕੇ ਜਾਵਾਂਗੇ।
ਫਰਮਾਨ ਸਿੰਘ ਸੰਧੂ ਜੀ, ਅਗਲੀ ਗੱਲ।
ਜਿਸ ਤਰ੍ਹਾਂ ਮੰਡੀਆਂ ਦੇ ਵਿੱਚ ਬਾਰਦਾਨਾ ਦੀ ਘਾਟ ਆ, ਲਿਫਟਿੰਗ ਨਹੀਂ ਹੋ ਰਹੀ, ਇਹਦੇ ਲਈ ਵੀ ਅਸੀਂ ਅੱਜ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਹੈ ਕਿ ਜੇ ਸਰਕਾਰ ਇਲੈਕਸ਼ਨ ਦੇ ਵਿੱਚ ਬਿਜ਼ੀ ਆ, ਔਰ ਜਿਹੜਾ ਇਹਨਾਂ ਦਾ ਜ਼ਰੂਰੀ ਕੰਮ ਆ ਕਿ ਜਿਹੜੇ ਕਿਸਾਨ ਆ ਉਹ ਮੰਡੀਆਂ ਦੇ ਵਿੱਚ ਰੁਲਦੇ ਆ, ਬਾਰਦਾਨਾ ਨਾ ਫੋਕਲ ਪੁਆਇੰਟਾਂ 'ਚ ਆ ਨਾ ਮੰਡੀਆਂ 'ਚ ਆ। ਇਸੇ ਤਰ੍ਹਾਂ ਜਿਹੜਾ ਬਾਰਦਾਨਾ ਇਹਨਾਂ ਨੇ ਮਾਲ ਚੱਕਿਆ ਉਹਦੀ ਲਿਫਟਿੰਗ ਨਹੀਂ ਹੋ ਰਹੀ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਇਲੈਕਸ਼ਨ ਵੱਲੋਂ ਖਿਆਲ ਕਰਕੇ ਤੁਸੀਂ ਜਿਹੜਾ ਹੈ ਮਾਲ ਦੀ ਲਿਫਟਿੰਗ ਕਰਾਓ, ਜਿਹੜਾ ਮੰਡੀਆਂ ਦੇ ਵਿੱਚ ਬਾਰਦਾਨਾ ਪਹੁੰਚਾਓ, ਤਾਂ ਕਿ ਨਹੀਂ ਤਾਂ ਬੀਜੇਪੀ ਵਾਂਗੂ ਤੁਹਾਡਾ ਵੀ ਵਿਰੋਧ ਹੋਵੇਗਾ ਇਲੈਕਸ਼ਨ ਦੇ ਵਿੱਚ। ਇਹ ਜ਼ਰੂਰੀ ਹੈ ਕਿ ਕਿਸਾਨ ਨੇ ਜਿਸ ਮੌਸਮ ਦੇ ਹਾਲਾਤ ਅੱਜ ਚੱਲਦੇ ਪਏ ਨੇ, ਹਰ ਇੱਕ ਥਾਂ ਬਾਰਿਸ਼ ਹੁੰਦੀ ਆ, ਗੜੇ ਪੈਂਦੇ ਆ, ਗੜੇਮਾਰੀ ਕਾਰਨ ਅੱਗੇ ਵੀ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ। ਤਾਂ ਸਰਕਾਰ ਨੂੰ ਇਹੀ ਅਪੀਲ ਹੈ ਕਿ ਜਲਦੀ ਤੋਂ ਜਲਦੀ ਲਿਫਟਿੰਗ ਕਰੇ ਔਰ ਮੰਡੀਆਂ ਦੇ ਵਿੱਚ ਜਿਹੜਾ ਬਾਰਦਾਨਾ ਉਹ ਪਹੁੰਚਾਵੇ।
ਹਾਂ, ਲੋਕਾਂ ਨੂੰ ਸੱਦਣਾ ਵੀ ਵੀਡੀਓ ਪਾਉਣ, ਆਗੂ ਆਗੂ ਵੀਡੀਓ ਪਾਉਣ ਵੱਧ ਤੋਂ ਵੱਧ।
ਇੱਕ ਜਿਪਸਨ ਤੇ ਜੰਤਰ ਅਜੇ ਤੱਕ ਨਹੀਂ ਆਇਆ ਜਿਹੜਾ ਅਸੀਂ ਬੀਜਣਾ ਹੁੰਦਾ, ਉਹ ਸਰਕਾਰ ਨੂੰ ਕਹਿੰਦੇ ਆ ਵੀ ਫੌਰੀ ਤੌਰ ਤੇ ਭੇਜਿਆ ਜਾਵੇ ਪੰਜਾਬ ਸਰਕਾਰ ਨੂੰ। ਇੱਕ ਗੰਨੇ ਦੀ ਪੇਮੈਂਟ ਪਿਛਲੀ ਮੀਟਿੰਗ 'ਚ ਵੀ ਅਸੀਂ ਕਿਹਾ ਸੀ ਸਰਕਾਰ ਨੂੰ, ਗੰਨੇ ਦੀ ਪੇਮੈਂਟ ਵੀ ਪੰਜਾਬ ਸਰਕਾਰ ਵੱਲ ਖੜੀ ਆ, ਉਹ ਵੀ ਫੌਰੀ ਤੌਰ ਤੇ ਸਾਡੀ ਜਿਹੜੀ ਆ ਪੇਮੈਂਟ ਪਾਈ ਜਾਵੇ। ਰਾਜੂ।
ਮੈਂ ਇੱਕ ਬੇਨਤੀ ਹੋਰ ਕਰਨੀ ਚਾਹਾਂਗਾ। ਜਿਹੜਾ ਸਾਡਾ ਫੋਕਸ ਸੀ ਹੁਣ ਇਹਨਾਂ ਨੂੰ ਘੇਰ ਘੇਰ ਕੇ ਵਿਰੋਧ ਕਰਨ ਦਾ, ਅਸੀਂ ਉਹਨੂੰ ਪਿੰਡਾਂ 'ਚ ਲੈ ਕੇ ਜਾ ਰਹੇ ਹਾਂ, ਲੋਕ ਵਿਰੋਧ ਕਰਨ। ਅਸੀਂ ਕਿਤੇ ਕਨਫਰੰਟੇਸ਼ਨ ਬਿਲਕੁਲ ਨਹੀਂ ਕਰਾਂਗੇ। ਬੀਜੇਪੀ ਨੂੰ ਇਸ ਗੱਲ 'ਚ ਸਫਲ ਨਹੀਂ ਹੋਣ ਦੇਵਾਂਗੇ ਵੀ ਸਾਡੀ ਕਨਫਰੰਟੇਸ਼ਨ ਦੇ ਨਾਂ ਤੇ ਵੋਟ ਪੋਲਰਾਈਜੇਸ਼ਨ ਕਰ ਸਕਣ। ਇਸ ਕਰਕੇ ਅੱਜ ਅਸੀਂ ਇਹ ਵੀ ਫੈਸਲਾ ਕੀਤਾ ਵੀ ਇਹ ਸਾਰਾ ਜਿਹੜਾ ਵਿਰੋਧ ਵਾਲਾ ਸਿਲਸਿਲਾ ਹੈ, ਇਹਨੂੰ ਪਿੰਡ ਪੱਧਰ ਤੇ ਲਿਜਾ ਕੇ ਲੋਕਾਂ ਵੱਲੋਂ ਵਿਰੋਧ ਕਰਵਾਇਆ ਜਾਏ, ਇੱਕ ਗੱਲ। ਦੂਸਰਾ, ਆਉਣ ਵਾਲੇ ਸਮੇਂ 'ਚ ਅਸੀਂ ਕੁਝ ਸਵਾਲ ਹੋਰ ਜਾਰੀ ਕਰਾਂਗੇ ਜਿਹੜੇ ਰੂਲਿੰਗ ਪਾਰਟੀ ਦੇ ਖਿਲਾਫ, ਆਮ ਆਦਮੀ ਪਾਰਟੀ ਦੇ ਖਿਲਾਫ ਵੀ ਸਵਾਲ ਹੋਣਗੇ, ਲੋਕ ਉਹਨਾਂ ਤੇ ਵੀ ਸਵਾਲ ਕਰਨਗੇ। ਇਹ ਅਸੀਂ ਨਵਾਂ ਫੈਸਲਾ ਇੱਕ ਇਹ ਵੀ ਕੀਤਾ।
6 ਤਰੀਕ ਦੀ ਮੀਟਿੰਗ ਵਾਲਾ ਜੀ, ਜਿਹੜੀ ਇੱਥੇ ਜੱਜ ਆ ਰਿਹਾ ਸੀ 6 ਤਰੀਕ।
ਹਾਂਜੀ, ਹਾਂ,
6 ਦੀ।
ਉਹ ਰੱਖੜੀ।
6 ਤਾਰੀਖ ਨੂੰ ਇੱਥੇ ਹਾਈ ਕੋਰਟ ਦੇ ਜੱਜ, ਜਿਹੜਾ ਕਿਸਾਨਾਂ ਦੇ ਉੱਤੇ ਤਸ਼ੱਦਦ ਹੋਇਆ, ਜਿਹੜੇ ਇਸ ਵੇਲੇ ਮੋਰਚੇ ਤੇ ਬੈਠੇ ਕਿਸਾਨ ਨੇ, ਉਹਦੀ ਜਾਂਚ ਕਰਨ ਲਈ ਹਾਈ ਕੋਰਟ ਦੇ ਜੱਜ ਸ਼੍ਰੀਮਤੀ ਜੈ ਸ਼੍ਰੀ ਠਾਕੁਰ, ਉਹ ਇੱਥੇ ਆ ਰਹੇ ਨੇ। ਐਸੇ ਕਿਸਾਨ ਭਵਨ 'ਚ ਹੋਏਗੀ, ਅਸੀਂ ਉਹਨਾਂ ਦੇ ਸਾਹਮਣੇ ਗਵਾਹ ਵੀ ਪੇਸ਼ ਕਰਾਂਗੇ। ਸ਼ੁਭਕਰਨ ਦੀ ਮੌਤ ਦੇ ਸੰਬੰਧ 'ਚ ਨੇ ਤੇ ਜਿਹੜਾ ਪੁਲਿਸ ਤਸ਼ੱਦਦ ਉੱਤੇ ਹੋਇਆ, ਕੁਝ ਇੱਕੋ ਨੌਜਵਾਨ ਹੈ ਅੰਮ੍ਰਿਤਪਾਲ ਸਿੰਘ, ਉਹਦੇ ਬਹੁਤ ਸੱਟਾਂ ਮਾਰੀਆਂ ਨੇ, ਬਹੁਤ ਸਾਰਿਆਂ ਦੇ ਗੋਲੀਆਂ ਦੇ ਨਿਸ਼ਾਨ ਨੇ, ਉੱਥੇ ਮਸ਼ੀਨਰੀ ਭੰਨੀ ਹੈ। ਇਹ ਸਾਰੇ ਮੁੱਦੇ ਤੇ ਹਾਈ ਕੋਰਟ ਦੀ ਜਿੱਦਾਂ ਡਾਇਰੈਕਸ਼ਨ ਹੈ ਜਾਂਚ ਕਰਨ ਲਈ, ਉਹਦੇ ਲਈ 6 ਤਾਰੀਖ ਨੂੰ ਅਸੀਂ ਇੱਥੇ ਉਹ ਜਾਂਚ ਵਿੱਚ ਵੀ ਸਾਰੇ ਸ਼ਾਮਲ ਹੋਵਾਂਗੇ। ਅਸੀਂ ਬੇਨਤੀ ਕਰਦੇ ਹਾਂ ਸਾਡੇ ਸਾਥੀ ਜਿਹੜੇ ਬੈਠੇ ਨੇ, ਸਬੂਤ ਉਹਨਾਂ ਕੋਲ ਨੇ ਜ਼ਿਆਦਾ, ਉਹਨਾਂ ਨੂੰ ਅਪੀਲ ਹੈ ਵੀ ਇਹ ਕਿਸੇ ਦੇ ਕ੍ਰੈਡਿਟ ਔਰ ਡਿਸਕ੍ਰੈਡਿਟ ਦੀ ਗੱਲ ਨਹੀਂ, ਉਹਨਾਂ ਨੂੰ ਸਗੋਂ ਪਹਿਲ ਦੇਵਾਂਗੇ ਵੀ ਉਹ ਆ ਕੇ ਉਹ ਖੁਦ ਸਬੂਤ ਪੇਸ਼ ਕਰਨ। ਅਸੀਂ ਵੇਟ ਕਰਾਂਗੇ ਵੀ ਉਹ ਆ ਕੇ ਸਾਰੇ ਸਬੂਤ ਪੇਸ਼ ਕਰਦੇ ਨੇ ਔਰ ਉਹਦੀ ਜਾਂਚ ਵੀ ਅਸੀਂ ਕਰਾਵਾਂਗੇ।
ਹਾਂਜੀ, ਕੋਈ ਸਵਾਲ?
ਲੱਖੋਵਾਲ ਸਾਹਿਬ, ਕੱਲਾ ਭਾਜਪਾ ਦਾ ਵਿਰੋਧ ਕਿਉਂ? ਐਮਐਸਪੀ ਦਾ ਵਾਅਦਾ ਤਾਂ ਪੰਜਾਬ ਸਰਕਾਰ ਨੇ ਵੀ ਕੀਤਾ ਸੀ, ਸ਼ੁਭਕਰਨ ਦੀ ਮੌਤ ਵੀ ਹੋਈ, ਉਸ ਤੋਂ ਬਾਅਦ ਮੁਆਵਜ਼ੇ ਦੀ ਵੀ ਗੱਲ ਕੀਤੀ ਸੀ। ਕੱਲਾ ਭਾਜਪਾ ਦਾ ਵਿਰੋਧ ਹੀ ਕਿਉਂ ਹੋ ਰਿਹਾ? ਕੋਈ ਗੱਲਬਾਤ ਚੱਲਦੀ ਹੈ ਕਿ ਆਮ ਆਦਮੀ ਪਾਰਟੀ ਨਾਲ?
ਨਹੀਂ, ਕੋਈ ਗੱਲਬਾਤ ਨਹੀਂ, ਕਿਉਂਕਿ ਭਾਜਪਾ ਨੇ ਸਾਡੇ ਤੇ ਸਾਡਾ ਵਿਰੋਧ ਕੀਤਾ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਸ਼ੁਭਕਰਨ ਦੀ ਤਾਜ਼ੀ ਤਾਜ਼ੀ ਮੌਤ ਹੋਈ ਆ ਤੇ ਸਾਡੇ ਨਾਲ ਇਹਨਾਂ ਨੇ ਵੱਡੇ ਵਾਅਦੇ ਐਮਐਸਪੀ ਦੇ ਜਿਹੜੇ ਭਾਜਪਾ ਨੇ ਕੀਤੇ ਸੀ, ਹੋਰ ਵੀ ਜਿੰਨੇ ਵਾਅਦੇ ਆ 9 11 ਮੰਗਾਂ ਦੇ ਵਿੱਚ ਉਹ ਭਾਜਪਾ ਨੇ ਕੀਤੇ ਹੋਏ ਆ। ਬਾਕੀ ਹਿਸਾਬ ਕਿਤਾਬ ਅਸੀਂ ਪੰਜਾਬ ਸਰਕਾਰ ਨੂੰ ਵੀ ਕਹਿਤਾ, ਗੰਨੇ ਦੇ ਪੈਸੇ ਜਾਂ ਜਿਹੜਾ ਕੁਛ ਇਹਨਾਂ ਨੇ ਸਾਡੇ ਨਾਲ ਮੰਗਾਂ ਤੇ ਕੀਤੀ ਸੀ, ਉਹ ਇਹਨਾਂ ਦਾ ਵੀ ਅਸੀਂ ਇਹਨਾਂ ਤੋਂ ਸਵਾਲ ਪੁੱਛਾਂਗੇ।
ਮਤਲਬ ਸਾਰੇ ਲੀਡਰਾਂ ਨੂੰ ਆਮ ਆਦਮੀ ਪਾਰਟੀ ਦੇ ਘੇਰੋ।
ਲੱਖੋਵਾਲ ਸਾਹਿਬ,
ਨਹੀਂ, ਪਹਿਲਾਂ ਤਾਂ ਭਾਜਪਾ ਤੇ ਹੀ ਆ, ਆਮ ਆਦਮੀ ਪਾਰਟੀ ਤੋਂ ਵੀ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਉਹਨਾਂ ਤੋਂ ਵੀ ਸਵਾਲ ਅਸੀਂ ਕਰਾਂਗੇ।
ਲੱਖੋਵਾਲ ਸਾਹਿਬ, ਇੰਡੀਆ ਅਲਾਇੰਸ ਨਾਲ ਜਾਓਗੇ ਜਾਂ ਐਨਡੀਏ ਨਾਲ? ਕਿਸਾਨ ਕਿੱਧਰ ਵੋਟ ਭੁਗਤਾਨ ਕਰੇਗਾ?
ਕਿਸਾਨਾਂ ਦੀ ਮਰਜ਼ੀ ਆ, ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਕਿਸੇ ਪਾਰਟੀ ਵੱਲ ਨਹੀਂ ਕਹਿੰਦੇ, ਭਾਜਪਾ ਨੂੰ ਵੋਟ ਨਹੀਂ ਕਰਨੀ, ਹੋਰ ਜਿਹਨੂੰ ਮਰਜ਼ੀ ਵੋਟ ਕਰ ਲਓ।
ਇੱਕ ਲੱਖੋਵਾਲ ਸਾਹਿਬ, ਅੱਜ ਨਾ ਤਰਨ ਤਾਰਨ ਦਾ ਪਿੰਡ ਹੈ ਜੱਲੋਕੇ, ਉੱਥੇ ਲਾਲਜੀਤ ਭੁੱਲਰ ਦੀ ਮਿਸਿਸ ਨੇ ਜਾਣਾ ਸੀ। ਅੱਜ ਪਹਿਲੀ ਵਾਰ ਦੇਖਣ 'ਚ ਆਇਆ ਕਿ ਉੱਥੇ ਨੇਤਾ ਕਿਸਾਨ ਕੋਈ ਨਹੀਂ ਸੀ, ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਨਹੀਂ ਵੜਨ ਦਿੱਤਾ ਗਿਆ ਜੱਲੋਕੇ ਪਿੰਡ 'ਚ।
ਇਹੀ ਅਸੀਂ ਚਾਹੁੰਦੇ ਹਾਂ ਵੀ ਲੋਕ ਉੱਠਣ, ਲੋਕ ਵਿਰੋਧ ਕਰਨ, ਜ਼ਰੂਰੀ ਨਹੀਂ ਵੀ ਲੀਡਰ ਨੇ ਜਾਣਾ, ਲੋਕਾਂ ਨੂੰ ਹੀ ਅਸੀਂ ਲਾਮਬੰਦ ਕਰਾਂਗੇ ਆਉਣ ਵਾਲੇ ਦਿਨਾਂ 'ਚ ਤੇ ਲੋਕ ਹੀ ਇਹਨਾਂ ਦਾ ਵਿਰੋਧ ਕਰਨਗੇ।
ਅਗਲਾ ਫੋਕਸ ਇਸ ਗੱਲ ਤੇ ਹੈ ਵੀ ਲੋਕਾਂ ਵੱਲੋਂ ਵਿਰੋਧ ਕਰਵਾਇਆ ਜਾਏ।
ਲੱਖੋਵਾਲ ਸਾਹਿਬ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਨੂੰ ਦੇਖਣਾ ਚਾਹੁੰਦੇ ਆ? ਕਿਸਾਨ ਕਿਹੜੀ ਪਾਰਟੀ ਨੂੰ ਦੇਖਣਾ ਚਾਹੁੰਦਾ, ਖੇਤਰੀ ਜਾਂ ਕੋਈ ਨੈਸ਼ਨਲ ਪਾਰਟੀ?
ਨਹੀਂ, ਇਹ ਕਿਸਾਨਾਂ ਦੀ ਮਰਜ਼ੀ ਆ, ਕੈਂਡੀਡੇਟ ਦੇਖ ਕੇ ਜਿਹੜਾ ਕੈਂਡੀਡੇਟ ਤੁਹਾਡੇ ਕੰਮ ਆ ਸਕਦਾ, ਕੈਂਡੀਡੇਟ ਚੰਗਾ, ਭਾਜਪਾ ਤੋਂ ਬਿਨਾਂ ਅਸੀਂ ਉਹਨੂੰ ਕੋਈ ਅਸੀਂ ਇਹਨੂੰ ਕਹਿੰਦੇ ਨਹੀਂ ਫਲਾਣੀ ਪਾਰਟੀ ਨੂੰ ਵੋਟ ਪਾਓ, ਇਹ ਸਾਡਾ ਕੋਈ ਐਸਕੇਐਮ ਦਾ ਫੈਸਲਾ ਨਹੀਂ।
ਐਸਕੇਐਮ ਦਾ ਇੱਕ ਫੈਸਲਾ ਇਹ ਵੀ ਹੈ ਵੀ ਲੋਕਾਂ ਨੇ ਦੇਖਣਾ ਕਿਹੜਾ ਵਿਨਿੰਗ ਕੈਂਡੀਡੇਟ ਹੈ, ਉਹਨੂੰ ਵੋਟ ਪਾਓ। ਅਸੀਂ ਕਿਸੇ ਪਾਰਟੀ ਦਾ ਨਾਂ ਨਹੀਂ ਕਿਸੇ ਦਾ ਲੈਂਦੇ।
ਜਿਹੜਾ ਹਰਾ ਸਕਦਾ।
ਜਿਹੜਾ ਬੀਜੇਪੀ ਨੂੰ ਹਰਾ ਸਕੇ ਉਹਨੂੰ ਵੋਟ ਪਾਓ।
ਪਹਿਲਾਂ ਤੁਸੀਂ ਆਪਸ਼ਨ ਦਿੱਤੀ ਸੀ ਲੋਕਾਂ ਨੂੰ, ਚੋਣਾਂ ਲੜੀਆਂ ਸੀ, ਇਸ ਵਾਰ ਕੋਈ ਹੈ ਪਲਾਨ ਇਹ ਜਾਂ ਚੋਣਾਂ ਲੜਨ ਦਾ? ਲੋਕਾਂ ਨੂੰ ਆਪਸ਼ਨ ਨਹੀਂ ਦੇ ਰਹੇ ਤੁਸੀਂ, ਬਾਕੀ ਕੈਂਡੀਡੇਟ ਦਾ ਨਾਮ ਲੈਂਦੇ ਵੀ ਜਿਹੜਾ ਵਿਨਿੰਗ ਕੈਂਡੀਡੇਟ ਹੈ।
ਨਹੀਂ, ਇਹ ਲੋਕਾਂ ਨੇ ਫੈਸਲਾ ਕਰਨਾ ਵਿਨਿੰਗ ਕੈਂਡੀਡੇਟ ਨੂੰ।